ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਤੇ ਘੈਂਟ ਘੈਂਟ ਟਰੈਕਟਰ ਹਰ ਵਾਰੀ ਲੈ ਕੇ ਆਉਣੇ ਆ ਤੇ ਆਪਾਂ ਮਿਲਾਉਣਾ ਬਾਈ ਸ਼ਰਮੇ ਨਾਲ। ਹੋਰ ਜੀ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜਸਪ੍ਰੀਤ ਭਾਈ?
ਵਧੀਆ ਬਾਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੀ ਰੱਖੇ ਵੀਰੇ। ਹੋਰ ਠੀਕ ਠਾਕ ਹੋ? ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਰੇ। ਥੱਕੇ ਪਏ ਆ, ਗਰਮੀ ਵਾਲੀ ਆ ਤੇ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ ਬਾਈ ਅੱਜ। ਤੇ ਆਜੋ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ। ਸਭ ਤੋਂ ਪਹਿਲਾਂ ਆ ਗਿਆ ਜਸਪ੍ਰੀਤ ਪੰਤਾਲੀ ਬਾਈ ਮਾਡਲ ਆ ਸੋਨਾਲੀਕਾ।
ਸੋਨਾਲੀਕਾ। ਹਾਂ
ਪਿਛਲੇ ਟਾਇਰ ਹੈਗਾ ਬਾਈ ਨੱਬੇ ਪੈਸੇ, ਮੂਹਰਲੇ ਸੱਤਰ ਪੈਸੇ ਆ ਬਾਈ।
ਹਾਂ ਹੂੰ
ਪੰਜਾਬ ਨੰਬਰ ਆ, ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਹਾਂ
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਠੀਕ
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਜਸਟ ਨੋ।
ਠੀਕ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਆ ਬਾਈ।
ਹਾਂ ਹਾਂ
ਦੋ ਲੱਖ ਚਾਰੇ ਟਾਇਰ ਹੀ ਹੈਗਾ ਬਾਈ ਪਚਾਸੀ ਪੈਸੇ, ਚਾਰੇ ਟਾਇਰ ਗੁੱਡੀਅਰ ਦੇ ਬਾਈ।
ਹਾਂ
ਟਰੈਕਟਰ ਠੀਕ ਆ, ਥੋੜੀ ਬਹੁਤੀ ਇੰਜਨ ਤੇ ਟੱਚਿੰਗ ਜ਼ਰੂਰ ਹੈਗੀ ਆ।
ਹਾਂ ਹਾਂ
ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਦੋ ਲੱਖ ਸੱਠ ਹਜ਼ਾਰ ਦਾ, ਸੱਠ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ।
ਉਸ ਤੋਂ ਬਾਅਦ ਆ ਗਿਆ ਇਹ ਅੱਠ ਮਾਡਲ,
ਅੱਛਾ। ਹਾਂ
ਅੱਠ ਮਾਡਲ ਆ, ਪੰਜਾਬ ਨੰਬਰ ਆ।
ਹਾਂ
ਇਹ ਗੱਲ ਬਾਈ, ਪਿਛਲੇ ਟਾਇਰ ਨਵਿਆਂ ਵਰਗੀ ਆ, ਹੈਗਾ ਅੱਸੀ ਪਚਾਸੀ ਪੈਸੇ।
ਹਾਂ
ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ ਬਾਈ, ਡੇਢ ਲੱਖ ਦਾ ਟਰੈਕਟਰ ਆਪਾਂ ਦੇ ਦਾਂਗੇ।
ਹਾਂ ਦੇ ਦਾਂਗੇ। ਅੱਛਾ ਜੀ।
ਬਾਅਦ ਆ ਗਿਆ ਬਾਈ ਦੋ ਹਜ਼ਾਰ ਸੱਤ ਮਾਡਲ ਆ। ਟਾਇਰ ਬਾਈ ਠੀਕ ਠਾਕ ਹੀ ਆ, ਠੀਕ ਹੈ ਨਾ।
ਹਾਂ ਹੂੰ
ਮੂਹਰਲੇ ਟਾਇਰ ਅੱਧੇ ਕਾ, ਪਿਛਲੇ ਠੀਕ ਠਾਕ ਆ ਜੀ, ਤੀਹ ਪੈਂਤੀ ਪੈਸੇ ਟਾਇਰ ਆ।
ਹਾਂ
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਬਾਈ, ਟਰੈਕਟਰ ਦੇ ਦਾਂਗੇ ਸਵਾ ਕੁ ਲੱਖ ਰੁਪਏ ਦਾ।
ਹਾਂ ਠੀਕ ਹੈ, ਸਵਾ ਲੱਖ ਦਾ।
ਠੀਕ ਹੈ ਗੱਲ ਜਸਪ੍ਰੀਤ।
ਹਾਂ
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਵੀਰੇ ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ।
ਇਹ ਜਸਪ੍ਰੀਤ ਬਿਲਕੁਲ ਨਵਾਂ, ਪਾਵਰ ਸਟੀਅਰਿੰਗ ਆ, ਠੀਕ ਆ।
ਠੀਕ ਹੈ ਜੀ। ਕਾਗਜ਼ ਵੀ ਨਹੀਂ ਲਏ।
ਹਜੇ ਕਾਗਜ਼ ਵੀ ਨਹੀਂ ਲਏ ਟਰੈਕਟਰ ਦੇ, ਬਿਲਕੁਲ ਨਵਾਂ ਟਰੈਕਟਰ ਆ ਵੀਰੇ।
ਹਾਂ
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਕੱਟਿਆ ਵੀ ਜਾਊਗਾ। ਟਰੈਕਟਰ ਚੱਲੇ ਹੀ ਕੁਛ ਨਹੀਂ ਬਾਈ, ਇਹ ਛੇ ਸੌ ਸੱਤ ਘੰਟੇ ਚੱਲਿਆ।
ਛੇ ਸੌ ਸੱਤ ਘੰਟੇ ਘੱਟ ਚੱਲਿਆ ਟਰੈਕਟਰ।
ਡਿਮਾਂਡ ਹੈਗੀ ਆ ਬਾਈ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਇਆ, ਟਰੈਕਟਰ ਦੇ ਦਾਂਗੇ ਬਾਈ ਸਾਢੇ ਤਿੰਨ ਲੱਖ ਰੁਪਇਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਕੋਈ ਹੋਰ ਹੈਗਾ ਬੰਦਾ ਮੂਹਰੇ ਬੋਲਣ ਚ? ਠੀਕ ਹੈ ਜੀ। ਠੀਕ ਹੈ।
ਬਿਲਕੁਲ ਨਵਾਂ ਹੀ ਆ ਬਾਈ ਇਹ ਤਾਂ।
ਠੀਕ ਹੈ।
ਉਸ ਤੋਂ ਬਾਅਦ ਆ ਗਿਆ ਚੁਤਾਲੀ।
ਹੂੰ
ਟਾਇਰ ਤਾਂ ਬਾਈ ਨਵੀਂ ਆ ਬਿਲਕੁਲ, ਗੁੱਟੀਆਂ ਤੇ ਵੀ ਮਾਰਕਾ ਪਿਆ।
ਹਾਂ
ਹਾਂ ਹਾਂ ਹਾਂ ਚਾਰੇ ਨਵੇਂ ਟਾਇਰ ਆ ਬਾਈ, ਡੈਕ ਡੁੱਕ ਦਾ ਲੱਗਿਆ ਵਿੱਚੇ ਆ।
ਹਾਂ
ਦੋ ਹਜ਼ਾਰ ਮਾਡਲ ਆ, ਦੋ ਲੱਖ ਸੱਠ ਹਜ਼ਾਰ ਡਿਮਾਂਡ ਆ ਬਾਈ, ਟਰੈਕਟਰ ਦੇ ਦੂਗਾ ਬਾਈ ਦੋ ਦੋ ਲੱਖ ਤੇ ਚਾਲੀ ਹਜ਼ਾਰ।
ਦੋ ਲੱਖ ਤੇ ਚਾਲੀ ਹਜ਼ਾਰ।
ਉਸ ਤੋਂ ਬਾਅਦ ਆ ਗਿਆ ਜੀ ਅੱਠ।
ਪਚਵੰਜਾ ਪਚਾਨਵੇਂ ਮਾਡਲ ਆ, ਪੰਜਾਬ ਨੰਬਰ ਆ।
ਅੱਠ ਸੌ ਪਚਵੰਜਾ ਸਵਰਾਜ। ਹਾਂ
ਪਿਛਲੇ ਟਾਇਰ ਬੀਕੇਟੀ ਦੇ ਬਾਈ ਨਵੇਂ ਹੀ ਆ, ਨੱਬੇ ਪਚਾਨਵੇਂ ਪੈਸੇ ਆ ਬਾਈ।
ਹਾਂ
ਮੂਹਰਲੇ ਪਚੱਤਰ ਅੱਸੀ ਪੈਸੇ ਟਾਇਰ ਆ, ਦੋ ਦਸ ਡਿਮਾਂਡ ਆ।
ਹਾਂ
ਇੱਕੋ ਹੀ ਰੇਟ ਕਵਾਂਗੇ, ਯੈਸ ਜਾਂ ਨੋ।
ਹਾਂ
ਇੱਕ ਲੱਖ ਤੇ ਨੱਬੇ ਹਜ਼ਾਰ ਦਾ, ਹਾਂ ਜਾਂ ਨਹੀਂ ਆ ਬਾਈ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ।
ਠੀਕ ਹੈ ਗੱਲ ਬਾਈ?
ਹੋਰ।
ਹਾਂ ਜਾਂ ਨਾ, ਆਪਦੇ ਕੋਲੋਂ ਹੀ ਬਣਾਉਣਾ ਛੱਡੀ ਜਾਂਦੇ।
ਹਾਂ,
ਕਿਵੇਂ ਬਾਈ, ਕੀ ਕਹਿੰਦਾ ਸੀ?
ਠੀਕ ਹੈ। ਆ ਮੁੰਡੇ ਨਾਲ ਗੱਲ ਕਰਦਾ ਸੀ।
ਆਪਦੇ ਕੋਲੋਂ ਕਿਵੇਂ
ਨਹੀਂ
ਮੈਂ ਕਿਹਾ ਕਿ ਹਾਂ ਜਾਂ ਨਾ, ਕਿੰਨੇ ਦਾ ਦੇਣਾ?
ਬੋਲ ਬਾਈ, ਕਿਹੜੇ ਨਾਲ ਹੱਥ ਲਾਉਣਾ? ਆ ਜਾ ਆ ਦੱਸ ਕਿਹੜੇ ਨੂੰ?
ਪੈਸੇ ਦਾ
ਇਹਨੂੰ ਪਹਿਲਾਂ ਉਹ ਚੁਤਾਲੀ ਕਿਹੜਾ ਘਰੇ ਖੜਾ ਸਾਡੇ ਕੋਲ ਚੁਤਾਲੀ ਬਾਈ ਮਾਡਲ ਆ ਜਾਓ, ਦੇ ਦਿੰਦੇ ਆ।
ਚਾਲੀ ਨੂੰ ਚੁਤਾਲੀ।
ਕੋਈ ਦੇ ਕੇ ਹੋਵੇ ਮੰਡੀ 'ਚ।
ਕਿਵੇਂ?
ਚੁਤਾਲੀ ਘਰੇ ਖੜਾ ਬਾਈ ਆਪਣੇ ਕੋਲ, ਐਸਟੀ ਮਾਡਲ ਬਾਈ ਮਾਡਲ ਘਰੇ, ਪੰਜਾਬ ਨੰਬਰ ਆ, ਉਹ ਦੇ ਦਾਂਗੇ ਆਪਾਂ।
ਅੱਛਾ, ਹਾਂ, ਕਿੰਨੇ ਦਾ?
ਉਹ ਦੇ ਦਾਂਗੇ ਬਾਈ ਤੁਹਾਨੂੰ ਪੰਜ ਲੱਖ ਤੇ ਅੱਸੀ ਹਜ਼ਾਰ ਦਾ।
ਉਹ ਕਿਹੜੇ ਆ ਉਹਦੇ?
ਤੇ ਸਾਰੀ ਮੰਡੀ ਚੋਂ ਦੇ ਦੇ ਕੋਈ ਬਾਈ ਮਾਡਲ ਲੈਣੇ ਦਾ ਪੰਜਾਬ ਨੰਬਰ, ਅੱਛਾ, ਆਪਣੀ ਗਾਰੰਟੀ ਹੈ ਬਾਈ।
ਤਾਂ ਤਾਂ ਹਾਈ ਦਵਾ ਦੇ ਲੈਣੇ ਨਹੀਂ।
ਇਹ ਆਪਣਾ ਟਰੈਕਟਰ ਹੈ ਹੀ ਨਹੀਂ ਵੀਰੇ, ਇਸ ਕਰਕੇ ਆਪਾਂ ਭਕਾਈ ਥੋੜੀ ਮਾਰਨੀ ਇਹਦੇ ਬਾਰੇ।
ਠੀਕ ਹੈ।
ਉਹ ਟਰੈਕਟਰ ਆ ਬਾਈ ਮੇਰਾ, ਆਹ ਟਰੈਕਟਰ ਆ ਮੇਰਾ, ਉਹ ਆਸ਼ਾ ਮੇਰਾ, ਉਨਤਾਲੀ ਸਾਡਾ, ਆਹ ਸਾਡਾ, ਪੰਜ ਸੌ ਪਚੱਤਰ ਸਾਡਾ, ਪੰਜਾਹ ਮੇਰਾ। ਇਹਨਾਂ ਚੋਂ ਬੋਲ ਕਿਹੜਾ ਟਰੈਕਟਰ ਲੈਣਾ, ਉਹੀ ਦੇ ਦੂ।
ਹੋਰ ਬਾਈ, ਚਾਹ ਪਾਣੀ ਘਰੇ ਆ ਜਾਓ।
ਜਿਹੜੀ ਆਪਦੀ ਚੀਜ਼ ਆ ਉਹਦੇ ਵਾਸਤੇ ਕਮੈਂਟ ਕਰ ਸਕਦੇ ਆ ਬਾਈ।
ਹਾਂ, ਚਲੋ।
ਉਸ ਤੋਂ ਬਾਅਦ ਦੇ ਵਿੱਚ ਜਸਪ੍ਰੀਤ ਪੰਜਾਬ ਨੰਬਰ ਆ ਇਹ, ਪੀਵੀ ਤੇਰਾਂ ਅਠਾਰਾਂ ਮਾਡਲ, ਟਾਇਰ ਹੈਗਾ ਬਾਈ ਪੈਂਹਠ ਸੱਤਰ ਪੈਸੇ, ਪੰਜ ਲੱਖ ਪਚੱਤਰ ਹਜ਼ਾਰ ਡਿਮਾਂਡ ਆ ਬਾਈ।
ਠੀਕ ਹੈ। ਠੀਕ ਹੈ।
ਟਰੈਕਟਰ ਦੇ ਦਾਂਗੇ ਸਾਢੇ ਪੰਜ ਲੱਖ ਰੁਪਏ ਦਾ।
ਸਾਢੇ ਪੰਜ ਲੱਖ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ
ਠੀਕ। ਠੀਕ।
ਬਾਈ। ਕੋਈ ਵੀ ਟਰੈਕਟਰ ਲੈਣਾ ਹੋਏ ਆਪਾਂ ਨੂੰ ਫੋਨ ਕਰ ਲਿਓ ਬਾਈ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਟਣਾ।
ਹਾਂ
ਪੁਰਾਣਾ ਟਰੈਕਟਰ ਉਨੇ ਕਦੇ ਕੱਟਾਂਗੇ ਬਾਈ ਜਿੰਨੇ ਕੁ ਦਾ ਹੁੰਦਾ।
ਹਾਂ।
ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।